ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਤੇ ਲੜਕੀਆਂ ਦੀ ਫੀਸ ਆਪਣੇ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਹੈ ਜੀ, ਤੇ ਮੁੰਡਿਆਂ ਦੀ ਫੀਸ ਲਈ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ। ਕਾਸਟ ਇਹਨਾਂ ਦੀ ਅਰੋੜਾ ਖੱਤਰੀ ਹੈ ਤੇ ਉਮਰ ਹੈ 11/12/1993 ਦਾ ਡੇਟ ਆਫ ਬਰਥ ਹੈ ਮੁੰਡੇ ਦਾ। ਤੇ ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਜਨਮ ਦਾ ਟਾਈਮ ਹੈ ਜੀ 9:30 ਮਿੰਟ PM ਦਾ ਸਮਾਂ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ ਮਕੈਨੀਕਲ ਇੰਜੀਨੀਅਰ। ਤੇ ਭੈਣਾਂ ਇਹਨਾਂ ਦੀਆਂ ਦੋ ਨੇ। ਪਿਤਾ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਤੇ ਮਾਤਾ ਇਹਨਾਂ ਦੇ ਪ੍ਰਾਈਵੇਟ ਟੀਚਰ ਨੇ। ਮੁੰਡਾ ਇਹ ਸ਼ਾਰਟ ਟਾਈਮ ਤੋਂ ਡਿਵੋਰਸਡ ਹੈ ਜੀ ਤੇ ਕੰਮਕਾਰ ਹੈ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਵਧੀਆ ਕਮਰਸ਼ੀਅਲ ਪ੍ਰਾਪਰਟੀ ਹੈ ਇੰਡੀਆ ਦੇ ਵਿੱਚ, ਵਧੀਆ ਇਨਕਮ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ PR ਹੋਵੇ ਲੜਕੀ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਪ੍ਰੀਤ ਸਿੰਘ, ਪਤਾ ਹੈ ਬਠਿੰਡਾ ਤੋਂ। ਕਾਸਟ ਇਹਨਾਂ ਦੀ ਖੱਤਰੀ ਹੈ ਤੇ ਉਮਰ ਹੈ 30 ਸਾਲ। ਗੋਤ ਇਹਨਾਂ ਦਾ ਚੋਪੜਾ ਹੈ ਤੇ ਕੱਦ ਹੈ ਜੀ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ 8 ਪਾਸ ਕਰੀ ਹੋਈ ਹੈ ਤੇ ਭੈਣਾਂ ਇਹਨਾਂ ਦੀਆਂ ਤਿੰਨ ਨੇ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਆ। ਕੰਮਕਾਰ ਹੈ ਜੀ ਆਪਣੀ ਦੁਕਾਨ ਹੈ ਇਹਨਾਂ ਦੀ। ਤੇ ਮੰਗ ਹੈ ਇਹਨਾਂ ਦੀ ਲੜਕੀ ਘਰੇਲੂ ਹੋਵੇ ਤੇ ਹੋਰ ਦਾਜ ਦਹੇਜ ਦੀ ਕੋਈ ਮੰਗ ਨਹੀਂ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨ ਸਿੰਘ, ਪਤਾ ਹੈ ਝੁਨੀਰ ਮਾਨਸਾ ਤੋਂ ਨੇ। ਕਾਸਟ ਇਹਨਾਂ ਦੀ ਸੋਢੀ ਖੱਤਰੀ ਹੈ ਤੇ ਉਮਰ ਹੈ ਜੀ 25/3/1991 ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੱਦ ਕਾਠ ਹੈ 5 ਫੁੱਟ 7 ਇੰਚ ਦੀ ਹਾਈਟ ਹੈ ਇਹਨਾਂ ਦੀ। ਭਰਾ ਇਹਨਾਂ ਦੇ ਦੋ ਅਨਮੈਰਿਡ ਨੇ। ਕੰਮਕਾਰ ਹੈ ਜੀ 3 ਕਿੱਲੇ ਜ਼ਮੀਨ ਹੈ ਮੁੰਡੇ ਕੋਲ ਤੇ ਹੋਲਸੇਲ ਰੈਡੀਮੇਡ ਦਾ ਕੰਮ ਹੈ ਇਹਨਾਂ ਦਾ। ਆਮਦਨ 35,000 ਰੁਪਈਆ ਪਲੱਸ ਮਹੀਨੇ ਦੀ ਹੈ। ਵਧੀਆ ਕੋਠੀ ਪਾਈ ਹੋਈ ਹੈ ਜੀ, ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੋਹਣੀ ਸੁਨੱਖੀ ਹੋਵੇ, ਘੱਟੋ ਘੱਟ 10 ਪਾਸ ਹੋਵੇ ਜੀ ਲੜਕੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਕੱਦ ਹੈ ਜੀ 5 ਫੁੱਟ 11 ਇੰਚ ਦੀ ਹਾਈਟ ਹੈ ਮੁੰਡੇ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ diploma in electronics the and communication, BTech electrical. ਕੰਮਕਾਰ ਹੈ ਜੀ, 6.5 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਮੋਹਾਲੀ ਦੇ ਵਿੱਚ ਆਨਲਾਈਨ ਕੰਮ ਕਰ ਰਿਹਾ ਮੁੰਡਾ। ਇੱਕ ਭੈਣ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ ਹੈ ਤੇ ਇੱਕ ਭੈਣ ਇਹਨਾਂ ਦੀ ਪੰਜਾਬ ਦੇ ਵਿੱਚ ਹੈ। ਭਰਾ ਇਹਨਾਂ ਦਾ ਇੱਕ ਪੁਰਤਗਾਲ ਦੇ ਵਿੱਚ PR ਹੈ। ਪਿਤਾ ਇਹਨਾਂ ਦੇ ਰਿਟਾਇਰ ਨੇ ਜੀ ਜੋਬ ਤੋਂ, 60,000 ਰੁਪਈਆ ਪੈਨਸ਼ਨ ਆਉਂਦੀ ਹੈ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਚਾਹੀਦੀ ਹੈ, ਵਧੀਆ ਪਰਿਵਾਰ ਤੋਂ ਹੋਵੇ ਲੜਕੀ ਤੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਫੋਨ ਕਾਲ ਕਰਕੇ ਡਾਇਰੈਕਟ ਗੱਲ ਕਰੋ ਜੀ ਤੇ ਜਾਣਕਾਰੀ ਲਓ ਪੂਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਚਰਨਜੀਤ ਸਿੰਘ ਸਰਦਾਰ ਹੈ ਜੀ, ਮੁੰਡਾ ਪੱਗ ਬੰਨ੍ਹਦਾ। ਕਾਸਟ ਇਹਨਾਂ ਦੀ ਰਾਮਗੜ੍ਹੀਆ, ਪਤਾ ਏਰੀਆ ਮਹੀਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਗੋਤ ਇਹਨਾਂ ਦਾ ਸਿਆਣ ਹੈ ਤੇ ਉਮਰ ਹੈ ਜੀ 45 ਸਾਲ ਇਹਨਾਂ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੱਦ ਕਾਠ ਹੈ ਜੀ 5 ਫੁੱਟ 6 ਇੰਚ ਹਾਈਟ ਹੈ ਮੁੰਡੇ ਦੀ ਤੇ ਕੰਮਕਾਰ ਹੈ ਜੀ, ਇਹ ਮੁੰਡਾ 12 ਸਾਲ ਦੋਹਾ ਕਤਰ ਦੇ ਵਿੱਚ ਲਗਾ ਕੇ ਆਇਆ ਤੇ 3 ਕਿੱਲੇ ਇਹਨਾਂ ਕੋਲ ਜ਼ਮੀਨ ਹੈ ਤੇ ਹੁਣ ਇਹ ਕਾਰਪੈਂਟਰ ਦੀ ਜੋਬ ਕਰ ਰਿਹਾ ਤੇ 30,000 ਰੁਪਏ ਇਹਨਾਂ ਦੀ ਤਨਖਾਹ ਹੈ। ਇਹਨਾਂ ਦੀ ਮੰਗ ਹੈ ਕੁੜੀ ਘਰੇਲੂ ਹੋਵੇ ਤੇ 35 ਤੋਂ 40 ਸਾਲ ਤੱਕ ਦੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ। ਅਗਰ ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਤੋਂ ਹੋਵੇ। ਕਿਸੇ ਵੀ ਜਨਰਲ ਕਾਸਟ ਦੇ ਪਰਿਵਾਰ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਤੇ ਲੜਕੀ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਜਾਂ ਫਿਰ ਕੋਈ ਗੌਰਮੈਂਟ ਜੋਬ ਕਰਦੀ ਹੋਵੇ, ਉਹ ਵੀ ਚੱਲ ਜੇਗੀ ਇਹਨਾਂ ਨੂੰ। ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਫੋਨ ਕਾਲ ਕਰੋ ਤੇ ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ, ਉਮਰ ਹੈ ਇਹਨਾਂ ਦੀ 29 ਸਾਲ ਤੇ ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਕੱਦ ਕਾਠ ਹੈ ਜੀ 6 ਫੁੱਟ ਦੀ ਹਾਈਟ ਹੈ ਤੇ ਭੈਣਾਂ ਇਹਨਾਂ ਦੀਆਂ ਇੱਕ ਹੈ ਜੀ, ਮੈਰਿਡ ਹੈ ਭੈਣ ਕੈਨੇਡਾ ਦੇ ਵਿੱਚ ਤੇ ਭਰਾ ਇਹਨਾਂ ਦਾ ਇੱਕ ਇਟਲੀ ਦੇ ਵਿੱਚ ਹੈ। ਇਹਨਾਂ ਦੇ ਮਾਤਾ ਪਿਤਾ ਐਕਸਪਾਇਰਡ ਨੇ ਜੀ ਤੇ ਕੰਮਕਾਰ ਹੈ ਮੁੰਡਾ ਅਮਰੀਕਾ ਦੇ ਵਿੱਚ ਵਧੀਆ ਕੰਮਕਾਰ ਕਰਦਾ ਹੈ ਤੇ ਵਧੀਆ ਆਮਦਨ ਹੈ। ਇਹਨਾਂ ਦੇ WhatsApp number ਦਿੱਤਾ ਗਿਆ ਜੀ, WhatsApp ਰਾਹੀਂ ਤੁਸੀਂ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਿਤਾ ਸਰਬਜੀਤ ਸਿੰਘ ਤੇ ਮਾਤਾ ਦਾ ਨਾਮ ਹੈ ਦਲਜੀਤ ਕੌਰ ਤੇ ਸਾਰਾ ਪਰਿਵਾਰ ਗੁਰਸਿੱਖ ਹੈ ਜੀ। ਪਤਾ ਹੈ ਅੰਮ੍ਰਿਤਸਰ ਸਾਹਿਬ ਤੋਂ ਨੇ ਤੇ ਉਮਰ ਹੈ ਇਹਨਾਂ ਦੀ 3/8/1995 ਦਾ ਡੇਟ ਆਫ ਬਰਥ ਹੈ ਜੀ। ਕਾਸਟ ਇਹਨਾਂ ਦੀ ਅਰੋੜਾ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 ਪਾਸ ਤੇ ਕੱਦ ਕਾਠ ਹੈ ਜੀ 5 ਫੁੱਟ 10 ਇੰਚ ਦੀ ਹਾਈਟ ਹੈ ਮੁੰਡੇ ਦੀ। ਭਰਾ ਇਹਨਾਂ ਦੇ ਦੋ ਨੇ, ਇੱਕ ਇਹਨਾਂ ਦਾ ਭਰਾ ਮੈਰਿਡ ਹੈ ਜੀ, ਭੈਣ ਇਹਨਾਂ ਦੀ ਇੱਕ ਹੈ ਤੇ ਕੰਮਕਾਰ ਹੈ ਇਹ ਮੁੰਡਾ ਜੋਬ ਕਰਦਾ ਗੋਲਡਨ ਟੈਂਪਲ ਦੇ ਵਿੱਚ ਤੇ ਵਧੀਆ ਘਰ ਪਰਿਵਾਰ ਪਾਇਆ ਹੋਇਆ ਜੀ। ਮੰਗ ਹੈ ਇਹਨਾਂ ਦੀ ਕੁੜੀ ਵਧੀਆ ਘਰੇਲੂ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ।
ਫੈਮਿਲੀ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਗੁਰਸਿੱਖ ਫੈਮਿਲੀ ਤੋਂ। ਪਤਾ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਕੱਦ ਕਾਠ ਹੈ ਜੀ 5 ਫੁੱਟ 5 ਇੰਚ ਦੀ ਹਾਈਟ ਹੈ ਇਹਨਾਂ ਦੀ ਤੇ ਉਮਰ ਹੈ 2003 ਦਾ ਬਰਥ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੈ ਤੇ ਨਾਲ ਹੀ ਇਹਨਾਂ ਦੇ PTE ਦੇ 5.5 ਬੈਂਡ ਸਕੋਰ ਨੇ ਜੀ ਤੇ ਸਟਿਚਿੰਗ ਦਾ ਕੰਮ ਜਾਣਦੀ ਹੈ ਲੜਕੀ। ਫੈਮਿਲੀ ਦੇ ਵਿੱਚ ਇਹਨਾਂ ਦੇ ਗ੍ਰੈਂਡ ਮਦਰ ਤੇ ਮਦਰ ਨੇ ਤੇ ਬ੍ਰਦਰ ਸਿਸਟਰ ਨੇ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ। ਗੋਤ ਇਹਨਾਂ ਦਾ ਛਿੰਨਾ ਹੈ ਤੇ ਮੰਗ ਹੈ ਇਹਨਾਂ ਦੀ ਮੁੰਡਾ ਅੰਮ੍ਰਿਤਧਾਰੀ ਸਿੱਖ ਹੋਵੇ, ਕਿਸੇ ਵੀ ਕੰਟਰੀ ਦਾ PR ਹੋਵੇ ਜੀ ਤੇ ਲੜਕੀ ਨੂੰ ਨਾਲ ਲੈ ਕੇ ਜਾਵੇ ਤੇ 3 ਤੋਂ 5 ਕਿੱਲੇ ਜ਼ਮੀਨ ਹੋਣੀ ਚਾਹੀਦੀ ਹੈ ਮੁੰਡੇ ਕੋਲ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪਲਵਿੰਦਰ ਸਿੰਘ, ਪਿਤਾ ਦਾ ਨਾਮ ਹੈ ਜਸਵਿੰਦਰ ਸਿੰਘ। ਪਤਾ ਇਹ ਫਿਰੋਜ਼ਪੁਰ ਤੋਂ ਨੇ। ਉਮਰ ਇਹਨਾਂ ਦੀ 2/10/1994 ਦਾ ਡੇਟ ਆਫ ਬਰਥ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਸਰਾਂ ਹੈ। ਕੱਦ ਕਾਠ ਹੈ 5 ਫੁੱਟ 8 ਇੰਚ ਦੀ ਹਾਈਟ ਹੈ ਇਹਨਾਂ ਦੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA। ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ PR ਹੈ ਤੇ ਭਰਾ ਇਹਨਾਂ ਦਾ ਇੱਕ ਕੈਨੇਡਾ ਦੇ ਵਿੱਚ PR ਹੈ। ਕੰਮਕਾਰ ਹੈ ਜੀ 5 ਕਿੱਲੇ ਤਾਂ ਜ਼ਮੀਨ ਹੈ ਇਹਨਾਂ ਕੋਲ ਤੇ ਖੇਤੀਬਾੜੀ ਦਾ ਇਹ ਕੰਮ ਕਰਦਾ ਮੁੰਡਾ। ਇਹਨਾਂ ਦੀ ਮੰਗ ਹੈ ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਨੰਗਲ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਝਾਂਗਰਾ ਹੈ ਤੇ ਕੱਦ ਕਾਠ ਹੈ ਜੀ 5 ਫੁੱਟ 1 ਇੰਚ ਦੀ ਹਾਈਟ ਹੈ ਲੜਕੀ ਦੀ। ਉਮਰ ਇਹਨਾਂ ਦੀ ਜਨਵਰੀ 5 1999 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਸਮਾਂ ਜੀ 3:35 AM। ਪੜ੍ਹਾਈ ਇਹਨਾਂ ਨੇ ਕਰੀ ਹੈ ਡਬਲ ਮਾਸਟਰ MSc, MTech ਤੇ purchasing, immigration consultant, web development ਦਾ ਕੰਮ ਕਰਦੀ ਹੈ ਜੀ ਲੜਕੀ। ਕੰਮਕਾਰ ਹੈ ਜੀ ਆਈਲੈਟਸ ਟੀਚਰ ਹੈ ਲੜਕੀ, ਐਮਾਜ਼ੋਨ ਕੈਨੇਡਾ ਵਰਕ ਪਲੇਸ। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਭੈਣ ਵੀ ਇਹਨਾਂ ਦੀ ਇੱਕ ਹੈ ਤੇ ਪਿਤਾ ਇਹਨਾਂ ਦੇ ਦੁਬਈ ਦੇ ਵਿੱਚ ਨੇ ਜੀ, ਕੈਮੀਕਲ ਇੰਜੀਨੀਅਰ ਨੇ। ਮਾਤਾ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ ਜੀ। ਤੇ ਮੰਗ ਹੈ ਇਹਨਾਂ ਦੀ ਲੜਕਾ ਵੈਲ ਐਜੂਕੇਟਡ ਹੋਵੇ, ਵਧੀਆ ਘਰ ਪਰਿਵਾਰ ਹੋਵੇ। WhatsApp number ਰਾਹੀਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਸਰਦਾਰ ਹੈ ਜੀ ਮੁੰਡਾ। ਪਤਾ ਹੈ ਜ਼ਿਲ੍ਹਾ ਮੋਗਾ ਤੋਂ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਤੇ ਗੋਤ ਇਹਨਾਂ ਦਾ ਸਹੋਤਾ ਹੈ। ਇਹਨਾਂ ਦੀ ਉਮਰ ਹੈ ਜੀ 16/4/1994 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ 5 ਫੁੱਟ 5 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਸਿਵਲ ਇੰਜੀਨੀਅਰਿੰਗ ਡਿਪਲੋਮਾ 3 ਸਾਲ ਦਾ। ਭਰਾ ਇਹਨਾਂ ਦਾ ਇੱਕ ਹੈ ਜੀ, MA ਦੀ ਸਟੱਡੀ ਕਰ ਰਿਹਾ ਤੇ ਕੰਮਕਾਰ ਹੈ ਜੀ ਮੁੰਡਾ ਹੈ ਵਾਟਰ ਸਪਲਾਈ ਵਿਭਾਗ ਦੇ ਵਿੱਚ ਨੌਕਰੀ ਕਰ ਰਿਹਾ 10 ਸਾਲ ਤੋਂ ਤੇ ਹੁਣ ਇਹ ਮੁੰਡੇ ਦੀ JE ਦੀ ਪ੍ਰਮੋਸ਼ਨ ਹੋਣ ਵਾਲੀ ਹੈ।
ਮਾਤਾ ਪਿਤਾ ਇਹਨਾਂ ਦੇ ਆਂਗਣਵਾੜੀ ਵਰਕਰ ਨੇ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ। ਪਿਤਾ ਵਾਲੀ ਨੌਕਰੀ ਹੀ ਮੁੰਡੇ ਨੂੰ ਮਿਲੀ ਸੀ ਤੇ ਵਧੀਆ ਕੋਠੀ ਪਾਈ ਹੈ ਜੀ, ਘਰ ਪਰਿਵਾਰ ਆ, ਵੈਸ਼ਨੋ ਪਰਿਵਾਰ ਆ ਇਹ। ਇਹਨਾਂ ਦੀ ਮੰਗ ਹੈ ਜੀ ਲੜਕੀ ਸਰਕਾਰੀ ਟੀਚਰ ਹੋਵੇ, ਸੋਹਣੀ ਸੁਨੱਖੀ ਹੋਵੇ, 25 ਤੋਂ 26 ਸਾਲ ਪਲੱਸ ਹੋਵੇ ਜੀ ਲੜਕੀ ਦੀ ਏਜ। ਮੋਗਾ, ਫਰੀਦਕੋਟ, ਬਠਿੰਡਾ, ਮੁਕਤਸਰ ਏਰੀਏ ਨੂੰ ਪਹਿਲ ਹੈ ਜੀ, ਨੇੜੇ ਵਾਲੇ ਹੀ ਸੰਪਰਕ ਕਰਨਾ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ, ਪਿਤਾ ਦਾ ਨਾਮ ਹੈ ਸੁਰਜੀਤ ਸਿੰਘ, ਪਤਾ ਇਹ ਮੋਹਾਲੀ ਤੋਂ ਨੇ। ਉਮਰ ਹੈ ਇਹਨਾਂ ਦੀ 22/8/1992 ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ ਜੱਟ, ਸੌਰੀ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਗੰਡੇ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਮੈਰਿਡ ਨੇ ਤੇ ਕੰਮਕਾਰ ਹੈ ਮੁੰਡਾ ਇਟਲੀ ਦੇ ਵਿੱਚ PR ਹੈ ਤੇ 4 ਕਿੱਲੇ ਜ਼ਮੀਨ ਹੈ। ਤੇ ਇਹਨਾਂ ਦੇ ਵਾਈਫ ਦੀ ਡੈਥ ਹੋ ਗਈ ਸੀ ਜੀ ਤੇ ਇਹਨਾਂ ਕੋਲ ਇੱਕ ਬੇਟਾ 9 ਸਾਲ ਦਾ ਤੇ ਲੜਕਾ ਇਹ ਸਰਦਾਰ ਹੈ ਜੀ, ਪੱਗ ਬੰਨ੍ਹਦਾ, ਗੁਰਸਿੱਖ ਫੈਮਿਲੀ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਵਿਆਹ ਤੋਂ ਬਾਅਦ ਲੜਕਾ ਲੜਕੀ ਬਾਹਰ ਜਾਣਗੇ। ਬਿਨਾਂ ਬੱਚੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਗੁਰਦਾਸਪੁਰ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਹੁੰਦਲ। ਉਮਰ ਹੈ ਜੀ ਮੁੰਡੇ ਦੀ 31 ਸਾਲ ਤੇ ਕੱਦ ਕਾਠ ਹੈ 5 ਫੁੱਟ 11 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਡਿਪਲੋਮਾ CSC degree ਕਰੀ ਹੈ। ਭਰਾ ਇਹਨਾਂ ਦਾ ਇੱਕ ਹੈ ਜੀ ਤੇ ਭੈਣ ਵੀ ਇੱਕ ਆਸਟ੍ਰੇਲੀਆ ਦੇ ਵਿੱਚ TR ਹੈ, ਟੈਂਪਰੇਰੀ ਰੈਜ਼ੀਡੈਂਸ। ਕੰਮ ਕਾਰ ਹੈ ਜੀ ਖੇਤੀਬਾੜੀ ਦਾ ਕੰਮ ਕਰਦਾ ਮੁੰਡਾ। 8 ਕਿੱਲੇ ਜ਼ਮੀਨ ਹੈ, ਸ਼ਹਿਰੀ ਜ਼ਮੀਨ, ਤੇ 3 ਕਿੱਲੇ ਜ਼ਮੀਨ ਪਿੰਡ ਦੇ ਵਿੱਚ ਆਉਂਦੀ ਹੈ ਜੀ। ਇੱਕ ਦੁਕਾਨ ਇਹਨਾਂ ਦੀ ਕਿਰਾਏ 'ਤੇ ਦਿੱਤੀ ਹੋਈ ਤੇ ਇਹਨਾਂ ਨੂੰ 50,000 ਰੁਪਈਆ ਕਿਰਾਇਆ ਆ ਰਿਹਾ ਜੀ। ਦੋ ਘਰ ਨੇ ਇਹਨਾਂ ਦੇ। ਲੜਕਾ ਸ਼ੁੱਧ ਵੈਸ਼ਨੋ ਹੈ ਜੀ, ਗੁਰਸਿੱਖ ਹੈ ਤੇ ਲੜਕਾ ਥੋੜ੍ਹਾ ਨੱਕ ਦੇ ਵਿੱਚ ਬੋਲਦਾ ਜੀ, ਬੋਲਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਨੇ ਬੀਟੈਕ, ਐਮਟੈਕ ਜਾਂ BDS ਕੀਤੀ ਹੋਵੇ, ਕੱਦ ਕਾਠ 5'7 ਤੋਂ ਉੱਪਰ ਹੋਵੇ ਜਾਂ ਫਿਰ 6.5 ਬੈਂਡ ਸਕੋਰ ਹੋਣ ਜੀ। ਕੋਈ ਜਾਤੀ ਬੰਧਨ ਨਹੀਂ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਫੈਮਿਲੀ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।